ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹਿਲੀ ਵਾਰੀ ਅਸੀਂ ਲੇਟ, ਬਰਾਤ ਆ ਗਈ ਆ।
ਚੱਲੇ ਵਿਆਹ ਤੇ ਆ, ਪਰ ਵਲੌਗ ਲਾ ਲਓ, ਵੀਡੀਓ ਲਾ ਲਓ, ਗੱਡੀ 'ਚ ਸ਼ੁਰੂ ਹੋਣ ਦਿਆ ਵਾ ਤੇ ਅਸੀਂ ਲੇਟ ਆ।
ਤੇ ਵੇਖੋ ਜੀ, ਅਸੀਂ ਆਨੇ ਆ ਕਿ ਰੋਜ਼ਾਨਾ ਵਿਆਹਾਂ ਦੇ ਵਿੱਚ ਬਰਾਤ ਜਿਹੜੀ ਆ 1:30, 2, 2:30, 3 ਵਜੇ ਤੱਕ ਆਉਂਦੀ ਆ। ਅਸੀਂ ਇਸ ਵੇਲੇ ਹੋ ਗਿਆ 11:50 ਤੇ ਸਾਨੂੰ 11:30 ਦਾ ਫੋਨ ਆ ਗਿਆ ਕਿ ਬਰਾਤ ਆ ਗਈ ਆ। ਤੇ ਉਹ ਹੁਣ ਅਸੀਂ ਭੁਲੇਖੇ ਦੇ ਵਿੱਚ ਰਹਿ ਗਏ ਕਿ ਅਸੀਂ ਲੇਟ ਹੀ ਚੱਲਦੇ ਆ। ਜਿਹੜੀ ਕਾਰਵਾਈ ਜਿਹੜੀ ਅਗਲੇ ਪਾਸੇ ਹੁੰਦੀ ਆ, ਉਹ ਅਸੀਂ ਮੁਕੰਮਲ ਕਰਵਾਤੀ ਸੀ।
ਬਾਕੀ ਗੱਲ ਨਾਲ ਦੱਸ ਦਈਏ ਕਿ ਇਹ ਐਮਰਜੈਂਸੀ ਵਿਆਹ ਵਾ।
ਹਾਂਜੀ।
ਕਿ ਪਹਿਲਾਂ ਪਰਿਵਾਰ ਨੂੰ ਸਮਾਨ ਦੇ ਆਏ ਸੀ ਤੇ ਹੋਰ ਕੋਈ ਗੱਲ ਨਹੀਂ ਹੋਈ ਸੀ ਕਿ ਬਰਾਤ ਨੂੰ ਸਾਂਭਣਾ ਜਾਂ ਕੁਝ ਵੀ ਆ। ਤੇ ਉਹਨਾਂ ਦਾ ਪਰਸੋਂ ਫੋਨ ਆਇਆ ਕਿ ਕੱਲ ਫੋਨ ਆਇਆ, ਪਰਸੋਂ ਫੋਨ ਆਇਆ ਉਹਨਾਂ ਦਾ ਕਿ ਨਹੀਂ ਸਾਡੇ ਕੋਲ ਅਰੇਂਜਮੈਂਟ ਹੋਣ ਦੇ, ਤੇ ਮੁੰਡੇ ਵਾਲੇ ਕਹਿੰਦੇ ਕਿ ਕੱਲੀ ਚਾਹ ਪਿਆ ਕੇ ਹੀ ਸਾਨੂੰ ਬੇਸ਼ੱਕ ਤੋਰ ਦਿਓ। ਤੇ ਆਪਾਂ ਆਏ ਸੀਗੇ ਇੱਥੇ ਘਰਿਆਲੇ ਜਿੱਦਣ ਵਿਆਹ ਕਰਨ ਪਿੰਕੀ ਦਾ।
ਪਿੰਕੀ ਦਾ।
ਤੇ ਉਦਣ ਪਤਾ ਕੀਤਾ ਸੀ ਇੱਥੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਹੈਗਾ ਸੀ, ਕੀ ਹੁੰਦੇ?
ਰੈਸਟੋਰੈਂਟ।
ਰੈਸਟੋਰੈਂਟ।
ਰੈਸਟੋਰੈਂਟ। ਆਓ ਸਾਰੇ ਜਾਣੇ, ਸਾਰੇ
ਅੱਜ ਦਾ ਮਤਲਬ ਕਿ ਵਿਆਹ ਜਿਹੜਾ ਵਾਕਈ ਚੁੰਨੀ ਚੜਾਵਾ ਜਿਹਨੂੰ ਕਹਿੰਦੇ ਆ ਕਿ ਬਰਾਤ ਵੀ ਟਾਈਮ ਨਾਲ ਆ ਗਈ, ਕੁੜੀ ਵੀ ਤਿਆਰ ਆ ਤੇ ਉਹਨਾਂ ਨੇ ਸਿਰਫ ਬਰਾਤੀਆਂ ਨੇ ਚਾਹ ਪੀ ਕੇ ਤੁਰ ਜਾਣਾ ਵਾ।
ਉਹ ਆ।
ਤੇ ਆਪਾਂ ਉਹ ਛੋਟਾ ਜਿਹਾ ਜਿਹੜਾ ਅਰੇਂਜਮੈਂਟ ਇੱਕ ਦੋ ਦਿਨ ਚ ਹੋ ਸਕਦਾ ਸੀ, ਉਹ ਕਰ ਦਿੱਤਾ ਵਾ, ਜੋ ਕਿ ਬਰਾਤ ਵੱਲੋਂ ਕਿਹਾ ਗਿਆ ਸੀ। ਤੇ ਚਲੋ ਮਹਾਰਾਜ ਸੁੱਖ ਰੱਖੇ, ਚੱਲ ਕੇ ਤੁਹਾਨੂੰ ਵੀ ਵਿਆਹ ਦਿਖਾਉਨੇ ਆ ਅੱਜ ਇਹ ਵੀ ਵਾਲਾ। ਤੇ ਚੱਲਦੇ ਆ।
ਆਓ ਚੱਲਦੇ ਆ ਜੀ। ਇਹੋ ਹੀ ਆ ਵੇ ਹੈ ਭੋਲੀ ਕਿੱਥੇ?
ਸਾਡੀ ਭੈਣ।
ਸਤਿ ਸ਼੍ਰੀ ਅਕਾਲ ਜੀ ਬਾਈ, ਖਾਲਸਾ ਜੀ ਫਤਿਹ ਜੀ। ਹੋਰ ਭੈਣ ਠੀਕ ਠਾਕ ਜੀ? ਸਤਿ ਸ਼੍ਰੀ ਅਕਾਲ। ਆ ਗਏ ਜੀ, ਆ ਗਏ। ਹੋਰ ਸੁਣਾਓ, ਠੀਕ ਠਾਕ ਜੀ? ਆ ਹੀ ਗਿਆ ਦਿਨ ਉਹ ਵੇਖ ਲਓ। ਸਤਿ ਸ਼੍ਰੀ ਅਕਾਲ ਜੀ। ਖਾਲਸਾ ਜੀ। ਤੁਸੀਂ ਪੈਕ ਸ਼ੈਕ ਲਾਇਆ?
ਨਹੀਂ ਜੀ, ਨਹੀਂ।
ਹੈਂ, ਲਾਇਆ ਤੁਸੀਂ? ਤੁਸੀਂ ਮੇਰੀ ਗੱਲ ਸੁਣੋ, ਅੰਦਰ ਨਹੀਂ ਜਾਣਾ।
ਨਹੀਂ, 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 ਉਹ ਰਾਤ ਦਾ ਲੱਗਾ ਪਿਆ।
ਨਹੀਂ, ਵੇਖ ਲਓ ਜੇ ਮੈਂ ਅੰਦਰ ਨਹੀਂ ਵੜਨ ਦੇਣਾ।
ਨਹੀਂ, ਨਹੀਂ, ਮੈਂ ਕਿਹਾ ਨਹੀਂ।
ਹਾਂ, ਆ ਪੈਕ ਲੱਗਾ ਵਾ ਤੇ।
ਨਹੀਂ, ਉਸ ਤਰ੍ਹਾਂ ਹੀ ਚੜਾਉਂਦੇ ਆ।
ਗੱਲ ਸੁਣੋ।
ਨਹੀਂ, ਨਹੀਂ, ਦਿਨੇ ਨਹੀਂ ਦਿਨੇ ਕੰਮ ਨਹੀਂ।
ਗੱਲ ਸੁਣੋ। ਹਾਂ, ਤੁਹਾਡੇ ਮੂੰਹ 'ਚ ਤੁਸੀਂ ਬਾਹਰ ਬਾਹਰ ਸੁਣ ਕੇ ਵੇਖਣਾ। ਹਾਂ, ਇਹ ਤੁਹਾਨੂੰ ਚਾਹੀਦਾ ਸੀ ਨਾ ਸਵੇਰੇ ਗੁਰੂ ਘਰ ਦੇ ਵਿੱਚ ਤੇ ਹੋਣਾ ਲਾਵਾਂ ਆਣਗੀਆਂ ਤੇ ਤੁਸੀਂ।
ਨਹਾ ਧੋ ਕੇ ਆਏ।
ਚਲੋ ਆਓ।
ਚਲੋ, ਦੱਸ ਦੇ।
ਭਾਜੀ।
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਜੀ?
ਵਾਹਿਗੁਰੂ ਤੁਝੇ ਆਗੇ ਅਰਦਾਸ ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾਨਕ।
ਹਾਂ।
ਬਾਬਾ ਜੀ, ਦਿਨੇ ਨਹੀਂ।
ਹਾਂ।
ਕੁੜੀ ਆ ਅੰਦਰ ਭਾਈ।
ਇਹ ਤਾਂ ਪਹਿਲੇ।
ਹਾਂ, ਅੰਦਰ ਹੀ ਪਾ ਦੇ।
ਹਾਂਜੀ, ਹਾਂਜੀ। ਕੋਈ ਗੱਲ ਨਹੀਂ।
ਜੱਫੀ ਪਾਓ, ਜੱਫੀ ਘੁੱਟ ਕੇ ਜੱਫੀ। ਲਓ ਜੀ।
ਹਲ ਹਰਜੀਤ।
ਵਾਹਿਗੁਰੂ ਜੀ। ਵਧੀਆ ਹੀ ਆਵੇ ਸਾਰਿਆਂ ਨੂੰ।
ਪਾ ਲਓ ਹਾਰ, ਪਾ ਲਓ ਨਾ।
ਹਾਰ ਪਾ ਜੱਸੀ, ਤੂੰ ਉਹਦੇ ਪਾ ਦੋ, ਤੇਰੇ ਪਾ ਦੇ। ਚੱਲ ਹੁਣ ਚੱਲ ਕੋਈ ਨੀ ਪਾ।
ਠਹਿਰ ਇੱਕ ਮਿੰਟ, ਠਹਿਰ ਠਹਿਰ, ਹੁਣ ਦੇ ਲੈਂਦੇ ਉਹਨਾਂ ਨੂੰ। ਚਲੋ ਤਾਂ ਕਰੋ ਜੀ। ਭਰਾਵਾਂ ਤੋਂ ਆਈ ਨਾ, ਭਰਾਵਾਂ ਤੋਂ ਹਨਾ।
ਹਾਂਜੀ ਹਾਂਜੀ, ਖਾਲਸਾ ਉੱਥੇ ਹੀ ਆਈ ਹੈ ਸਬਰਾਵਾਂ ਤੋਂ।
ਆ ਭੈਣ ਦਾ ਵੀ ਸਾਨੂੰ ਫੋਨ ਆਇਆ ਸੀ ਮੇਰੇ ਖਿਆਲ 'ਚ।
ਇੱਕ ਦੂਜੇ ਦਾ ਨਾ ਆਉਂਗੇ।
ਇਹ ਸਾਰੀ ਖਾਣੀ ਹੁੰਦੀ ਆ, ਥੋੜੀ ਥੋੜੀ ਖਾਣੀ ਹੁੰਦੀ, ਸਾਰੀ ਖਾਣੀ ਹੁੰਦੀ ਆ।
ਯਾਰ ਇਹ ਤਾਂ ਉਸੇ ਨੂੰ ਅੱਧਾ ਅੱਧਾ ਪੀਸ ਕਰ। ਤੇ ਮੈਂ ਹੀ ਆਖਿਆ ਨੀ।
ਬਹੁਤ
ਨੀਸ਼ਾ ਨੂੰ ਪਤਾ ਸੀ ਪਹਿਲਾਂ ਵੀ ਖਿੱਚ ਲੈਣਾ ਕਿਤੇ।
ਭਾਊ ਨੇ ਤੇ ਕੋਈ ਗੱਲਬਾਤ ਹੀ ਨਹੀਂ ਕੀਤੀ ਹੈਂ।
ਆਹੋ। ਮੈਂ ਬਾਬਾ ਜੀ ਇੱਥੇ ਆਪਾਂ ਹਾਂ ਤੇ ਨਹੀਂ ਮੁੜ ਕੇ ਜਾਇਦਾਰ ਇੱਥੇ ਕਹਿੰਦੇ ਆਖਣ ਨੂੰ ਤਾਂ ਆ ਸਕਦੇ ਆ, ਤੇ ਪਰ ਮੈਂ ਕਿਹਾ ਕਹਿ ਦੇਣਾ ਸੀ ਆਖਣ ਤੇ ਆ ਸਕਦੇ ਆ ਅਸੀਂ।
ਨਹੀਂ ਤੁਸੀਂ ਕਹੋ ਨਾ ਤੁਸੀਂ। ਹਾਂ
ਸਿੱਧਾ ਨਹੀਂ ਉਹਨੇ ਕਹਿ ਸਕਦੇ ਹਾਂ ਸਾਡੇ ਮਗਨ।
ਤੇਰੀ ਬਹੁਤ ਵਧੀਆ। ਆਓ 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 ਆਓ, ਲੰਘੋ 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 ਲੰਘੋ।
ਦੇ ਕਰੇ ਆਪਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਠਾਕ ਜੇ? ਤੇਰੀ ਫਤਿਹ ਬੜੀ ਵੱਖਰੀ ਜਿਹੀ ਨਿਕਲੀ ਆ ਹੈਂ।
ਇਹਦੀ ਪਤਾ
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਇੱਕ ਕੁੜੀ ਕਿਹੜੀ ਆ ਉਹ? ਇਹ ਤਾਂ ਪਛਾਣੀ ਨਹੀਂ ਜਾਂਦੀ ਇਹਦੇ ਹੈਂ। ਉਰੇ ਤੇ ਆ ਹੈ ਵੀ ਅਰੇ ਫੋਟੋ ਖਿੱਚਣ।
ਫੋਟੋ ਖਿੱਚਣ ਦੇ ਅੱਜ ਉਹ ਹੈ ਨਾ ਸਪੈਸ਼ਲ ਅੱਜ ਸਪੈਸ਼ਲ।
ਅੱਛਾ ਖਿੱਚ ਲਓ, ਖਿੱਚ ਲਓ, ਖਿੱਚ ਲਓ ਫੋਟੋ। ਆ ਆ ਟੇਢਾ ਜਿਹਾ ਮੂੰਹ ਕਰਕੇ ਨਾ, ਹਨਾ।
ਮੈਂ ਕਿਹਾ ਮੈਂ ਪੈਸੇ ਲੱਗਣੇ ਅੱਜ, ਫ੍ਰੀ ਚ ਨਹੀਂ ਫੋਟੋ ਖਿੱਚੀਆਂ ਜਾਣੀਆਂ।
ਹਾਂ ਹਾਂ।
ਕਿੱਧਰ ਕੀਤਾ ਵਾ?
ਚਾਹ ਪਾਣੀ ਦਾ ਕੀਤਾ ਤੁਸੀਂ?
ਹਾਂ, ਉਹ ਤਾਂ ਕੀਤਾ, ਉਹ ਇੱਧਰ ਕੀਤਾ, ਕਹਿ ਦਈਏ ਉਹਨਾਂ ਨੂੰ।
ਤੁਸੀਂ ਕਿੱਧਰ ਕੀਤਾ?
ਇਹਨਾਂ ਦੇ ਇੱਧਰ ਸਾਈ ਦਿੱਤੀ ਸੀ।
ਨਹੀਂ, ਆ ਸਾਹਮਣੇ ਹੋਟਲ ਜਿਹੜਾ ਉੱਥੇ ਆਖਿਆ ਵਾ।
ਆ ਚੀਮੇ ਕੋ ਕੀਤਾ, ਚੀਮੇ ਕੋ।
ਕਿਵੇਂ ਕੋ ਕੀਤਾ ਇਹਨਾਂ?
ਤੁਸੀਂ ਕਿੰਨੇ ਕੁ ਜਾਣੇ ਆ ਟੋਟਲ? ਅਸੀਂ 30 ਜਾਣੇ ਆਖੇ ਤੇ ਮੇਰੇ ਹਿਸਾਬ ਨਾਲ 100 ਜਾਣਾ ਵਾ।
ਨਹੀਂ, ਇਹਨਾਂ ਨਹੀਂ ਆਏ, ਇੰਨਾ ਨਹੀਂ ਆ।
ਨਹੀਂ ਨਹੀਂ, ਇੰਨੇ ਦੋਵਾਂ ਪਾਸਿਆਂ ਜਣੇ ਹੋਣਗੇ।
ਕਿੰਨੇ ਜਾਣੇ?
ਦੋ ਪਾਸੋਂ ਹੋ ਜਾਣੇ।
ਕਿੰਨੇ?
ਇੰਨੇ ਨਹੀਂ ਹੋਣਗੇ, ਦੋਵਾਂ ਪਾਸਿਓਂ 30 30 ਜਣੇ।
30 30 ਜਾਣੇ।
ਉਹ ਨਾ ਤੁਸੀਂ 30 ਜਾਣੇ ਟੋਟਲ ਮੈਨੂੰ ਕਿਹਾ ਵਾ।
ਨਹੀਂ ਨਹੀਂ, ਟੋਟਲ 30 ਨਹੀਂ, ਇੱਕ ਘਰ ਦੇ।
ਮੈਨੂੰ ਇਹਨਾਂ ਨੇ ਦੋ।
15 15 ਰਾਤੀ ਫੇਰ ਗੱਲ ਹੋਈ ਨਾ ਇਹਨਾਂ ਦੀ।
ਉਹ ਨਹੀਂ, ਤੂੰ ਕਾਹਲੀ ਜ਼ਿਆਦੀ ਪਈ। ਨਹੀਂ, ਗੱਲ ਕੋਈ
ਹਾਂ
ਨਹੀਂ, ਇੰਨਾ ਨਹੀਂ ਹੋਇਆ ਇਹਨਾਂ ਦਾ ਬੰਦਾ।
ਨਹੀਂ ਏਡੀ ਖਾਸ ਹੈਗੀ। ਪਤਾ ਕੀ ਹੈ, ਵੇਖੋ ਬਾਬਾ ਜੀ, ਗੁਸਤਾਖੀ ਮਾਫ, ਕਿਉਂਕਿ ਜੇ ਇੱਕ ਇੱਕ ਜੀ ਵੀ ਆਵੇ ਨਾ ਤੇ 30 40 ਜੀ ਤੇ ਵੈਸੇ ਹੀ ਹੋ ਜਾਂਦੇ ਇੱਕ ਘਰ ਦੇ।
ਹਾਂ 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 ਹਾਂ।
ਨਹੀਂ, ਆਪਣੇ ਤੇ ਇਹੋ ਹੀ ਆ, ਹੋਰ ਨਹੀਂ ਕੋਈ।
ਨਹੀਂ ਨਹੀਂ, ਇਹਨਾਂ ਨੇ ਰਾਤ ਨੂੰ ਮੈਨੂੰ ਆਖਿਆ ਸੀ ਕਿ 30 ਜਾਣੇ ਟੋਟਲ ਵਾ, 15 ਜਾਣੇ ਉਧਰ, ਤੇ ਹੁਣ ਤੁਸੀਂ ਇੱਕਦਮ ਕਰੋਗੇ ਤੇ ਅਗਲੇ ਪਾਸੇ ਵੀ ਉਹੋ ਜਿਹਾ ਕੰਮ ਕੀ ਨਾ ਪ੍ਰੋਗਰਾਮ ਹੋਣਾ ਜੇ ਫਿਰ।
ਨਹੀਂ ਨਹੀਂ, 30 ਨਹੀਂ।
ਬੋਲਿਆ ਨਹੀਂ ਵਾਧੂ ਉਹਦੀ ਮੈਂ ਆਪੇ ਗੱਲ ਕਰਕੇ ਆਂਦੀ।
ਇੱਕਦਮ ਤੁਸੀਂ ਸਾਨੂੰ ਦੱਸਿਆ ਵਾ, ਤੁਹਾਨੂੰ ਪਹਿਲਾਂ ਦੱਸਿਆ ਤਾਂ ਅਸੀਂ ਤੁਹਾਡੇ ਸੋ ਉਹ ਜਿਹੜਾ ਕੀ ਨਾ ਬੁਰਜ ਪਿੰਡ ਹੀ ਕਰ ਦੇਣਾ ਸੀ, ਇਹਨੇ ਬਰਾਤ ਹੀ ਬੁਰਜ ਪਿੰਡ ਸੱਦਣੀ ਸੀ।
ਅਸੀਂ ਹਲਵਾਈ ਟੈਂਟ ਵਗੈਰਾ ਸਾਰਾ ਕੁਝ ਭੇਜ ਦੇਣਾ ਸੀ, ਹਨਾ?
ਮੇਰੀ ਗੱਲ ਸੁਣ, ਇੰਨੇ ਨਹੀਂ ਆਏ।
ਤੁਸੀਂ
ਇੱਧਰਲੇ ਬੰਨੇ ਉਸੇ ਨੂੰ ਆਖਿਆ ਤੁਸੀਂ?
ਚੀਮੇ ਵਾਲੇ ਨੂੰ,
ਚੀਮਿਆਂ ਨੂੰ ਕਿਹਾ।
ਨਹੀਂ, ਉਹਦੇ ਕੋਲ ਮੈਂ ਉਹਦੇ ਨਾਲ ਗੱਲ ਕਰਕੇ ਗਿਆ, ਉਹਨੂੰ ਰੁਪਈਆ 1000 ਸਾਈ ਵੀ ਦੇ ਕੇ ਗਿਆ ਵਾਂ।
ਚੀਮੇ ਵਾਲੇ ਨੂੰ।
ਅੱਛਾ, ਉਹਨੂੰ ਉੱਥੇ ਕਰ ਲਓ ਫਿਰ, ਉੱਥੇ ਕਰ ਲਓ ਫਿਰ।
ਤੇ ਤੁਸੀਂ ਪੈਸਿਆਂ ਦਾ ਉਹਨਾਂ ਤੇ ਕਹਿਣ ਦੇ
ਕਿੰਨੇ ਪੈਸੇ ਕੀਤੇ ਉਹਨਾਂ ਨੇ?
ਕਿੰਨੇ ਕਿਤੇ ਇਹਨੇ ਤੇ
ਉਹਨੇ ਤੇ 120 ਰੁਪਏ ਪਲੇਟ ਦੇ।
ਅੱਛਾ,
ਹਾਂਜੀ, ਤਿੰਨ ਤਰ੍ਹਾਂ ਦੇ ਪਕੌੜੇ ਤੇ ਦੋ ਤਰ੍ਹਾਂ ਦੇ ਪਕੌੜੇ ਤੇ ਤਿੰਨ ਤਰ੍ਹਾਂ ਦੀ ਮਠਿਆਈ ਤੇ ਚਾਹ।
ਹਾਂ, ਆਹੋ ਠੀਕ, ਕਰ ਲਓ ਫਿਰ, ਕਰ ਲਓ।
ਤੇ ਤੁਸੀਂ ਫਿਰ ਉਧਰ ਤੁਸੀਂ ਕਿਤੇ ਤੁਸੀਂ
ਨਹੀਂ, ਉਧਰ ਫਿਰ ਰਹਿਣ ਦਿੰਦੇ ਨਾ ਉਧਰ, ਕੋਈ ਗੱਲ ਨਹੀਂ, ਉਧਰ ਕਿਹੜਾ ਪੈਸੇ ਦਿੱਤੇ ਅਸੀਂ।
ਅੱਛਾ।
ਹੁਣ ਇੱਕਦਮ ਪਾਇਆ ਵਾ। ਕੱਲ੍ਹ ਸਾਨੂੰ ਕਿਹਾ ਇਹਨਾਂ ਨੇ, ਕੱਲ੍ਹ ਪਰਸੋਂ ਸਾਨੂੰ ਕਿਹਾ ਸ਼ਾਮ ਨੂੰ, ਤੇ ਅਸੀਂ ਇੰਨੀ ਜ਼ਿਆਦਾ ਗੱਲ ਗੋਲੀ ਨਹੀਂ ਆਂਦੇ ਕਿ ਤੁਹਾਨੂੰ ਦੱਸਦੇ ਆ ਕਿ ਪ੍ਰੋਗਰਾਮ ਜਿਹੜਾ ਵਾ। ਅਸੀਂ ਤੇ ਇਹਨਾਂ ਨੂੰ ਆਖਿਆ ਕਿ ਹਲਵਾਈ ਟੈਂਟ ਵਗੈਰਾ ਜੋ ਵੀ ਕੀ ਨਾ ਬਰਤਨ ਵਗੈਰਾ ਸਾਰਾ ਕੁਝ ਅਸੀਂ ਭੇਜ ਦਿੰਦੇ ਆ, ਤੇ ਮਠਿਆਈ ਜਾਂ ਜੋ ਵੀ ਕੀ ਨਾ ਡੇਅਰੀ ਪ੍ਰੋਡਕਟਸ ਹੋ ਗਏ, ਮੰਡੀ ਦੇ ਪ੍ਰੋਡਕਟਸ ਹੋ ਗਏ, ਸਾਰੇ ਅਸੀਂ ਭੇਜ ਦੇਣੇ ਸੀ, ਇੱਕ ਦਿਨ ਪਹਿਲਾਂ ਛੱਡ ਜਾਣੇ ਸੀ। ਪਰ ਇਹਨਾਂ ਨੇ ਕੁਝ ਦੱਸਿਆ ਹੀ ਨਹੀਂ, ਆਂਦੇ ਕਿ ਅਸੀਂ ਕਰ ਲੈਣਾ ਅਸੀਂ ਆਪਣਾ ਪ੍ਰੋਗਰਾਮ। ਤੇ ਬਾਅਦ ਵਿੱਚ ਹੁਣ ਇੱਕਦਮ ਕੀ ਨਾਂ ਦਾ ਪਰਸੋਂ ਸ਼ਾਮ ਨੂੰ ਫੋਨ ਆਇਆ ਕਿ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਅਸੀਂ ਕਿਸ ਤਰ੍ਹਾਂ ਕਰਨਾ ਵਾ। ਅੱਜ ਜਿਹੜਾ ਮਾਹੌਲ ਬਣਿਆ ਵਾ, ਅੱਜ ਅਸੀਂ ਕੁਛ ਕਰ ਲਿਆ, ਇਹਨਾਂ 30 ਬੰਦਿਆਂ ਦਾ ਆਖਿਆ ਕਿ 30 ਬੰਦੇ ਟੋਟਲ ਹੋ, ਅਸੀਂ 40 40 50 ਬੰਦਿਆਂ ਦਾ ਕਰ ਲਿਆ, ਤੇ ਇੱਥੇ ਤੇ ਬੰਦਾ 100 ਆ ਮੇਰੇ ਹਿਸਾਬ ਨਾਲ। ਤੇ ਚਲੋ ਫਿਰ ਵੇਖਦੇ ਆ, ਅੱਜ ਵੇਖਦੇ ਆ ਕੀ ਕੀ ਬਣਦਾ। ਇਹੋ ਤੇ ਚੈਲੰਜ ਹੁੰਦਾ ਵਾ, ਇਹੋ ਤੇ ਸੇਵਾ ਹੁੰਦੀ ਆ। ਹੁਣ ਸੇਵਾ ਵੇਖੋ, ਗੁਰੂ ਸਾਹਿਬ ਆਪਣੀ ਸੇਵਾ ਆਪ ਹੀ ਲੈ ਲੈਂਦੇ ਆ। ਅਗਲੇ ਪਾਸੇ ਵੇਖਦੇ ਆ ਕੀ ਕੀ ਕੁਛ ਚੱਲਦਾ ਆਪਾਂ। ਚਲੋ,
ਸਤਿ ਸ਼੍ਰੀ ਅਕਾਲ ਬੁਲਾਈ ਦੀ।
ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਜੀ, ਚੜ੍ਹਦੀ ਕਲਾ? ਬੜੀ ਖੁਸ਼ਕੀ ਕੀਤੀ ਆ, ਹੈਂ?
ਕਿਵੇਂ ਤਿਆਰ ਹੋਈ ਆ?
ਤਿਆਰ ਹੋਈ ਆ? ਹਾਏ ਨਹੀਂ ਸੋਹਣੀ ਲੱਗਣ ਦੀ ਆ, ਹੈਂ? ਖੁਸ਼ ਹੈਗੀ? ਖੁਸ਼ ਇਹ ਖੁਸ਼ ਆ, ਖੁਸ਼ ਆ। ਅੱਜ ਦੰਦ ਨਿਕਲਦੇ ਅੱਜ, ਹੈਂ? ਨਹੀਂ ਤਾਂ ਨੀਵੀਂ ਪਾਈ ਰੱਖੀ ਸੀ। ਨਹੀਂ ਮੈਂ ਜੇ ਜ਼ਿਆਦਾ ਸ਼ਰਮ ਆਉਂਦੀ ਘੁੰਡ ਨਾ ਕੱਢਦੀ, ਪੁਰਾਣੇ ਜ਼ਮਾਨੇ ਵਾਂਗੂ ਘੁੰਡ ਦੇ ਵਿੱਚ ਵਿਆਹ ਹੋਊਗਾ, ਹੈਂ?
ਨਹੀਂ ਨਹੀਂ।
ਉੱਥੇ ਕਿਸੇ ਨੇ ਹੋਰ ਕਿਸੇ ਨੇ ਜਗ੍ਹਾ ਮੰਨ ਲੈਣੀ। ਤੀਸਰੀ ਜੋੜੀ ਵੀ ਆ ਗਈ ਆ, ਪਹਿਲੋਂ ਆਨੰਦ ਕਾਰਜ ਕਰਾ ਦਈਏ ਆਪਾਂ। ਆਓ ਅੰਦਰ ਬੈਠੋ, ਉੱਠੋ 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 ਉੱਠੋ। ਹੈਂ, ਅੰਦਰ ਨਹੀਂ ਬਹਿਣਾ?
ਨਹੀਂ, ਅੰਦਰ ਬਹਿਣ ਨੂੰ ਆਏ।
ਆਓ ਫਿਰ, ਆਓ ਫਿਰ, ਆਓ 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 ਆਓ, ਤੁਸੀਂ ਆਓ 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 ਬਜ਼ੁਰਗੋ, ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ।
ਅੰਦਰ ਆਏ ਆ, ਆਪਾਂ ਅੰਦਰ ਬਵਾਂਗੇ।
ਧੰਨ ਗੁਰੂ ਅਰਜਨ ਦੇਵ ਜੀ, ਧੰਨ ਸਾਹਿਬ। ਉਸਤਾਦ ਆਓ ਯਾਰ, ਕੀ ਕਰਦੇ ਤੁਸੀਂ? ਇੱਧਰ ਆਓ, ਇੱਧਰ ਆਓ। ਉਧਰ ਮੈਂ ਉਹਨਾਂ ਦਾ ਤੁਹਾਨੂੰ ਆਵਾਜ਼ਾਂ ਦੇਣ ਦਿਆ, ਤੁਸੀਂ ਫੇਰ ਉੱਥੇ ਰਹਿ ਗਏ ਤੁਸੀਂ। ਉਹਨਾਂ ਉਹ ਕੀ ਨਾ ਤੇ ਦੂਸਰੀ ਜੋੜੀ ਹੈਗੇ ਉੱਥੇ ਰਹਿ ਗਏ। ਉੱਥੇ ਮੱਥਾ ਟੇਕ ਕੇ ਬਹਿ ਜਾਓ ਇੱਥੇ। ਸਾਰੀ ਸੰਗਤ ਆ ਕੇ ਤੇ ਬੈਠੀ ਆਪਣੀ ਅੰਦਰ।
ਬਾਬਾ ਜੀ।
ਹਾਂਜੀ, ਇੱਥੇ।
ਕਿੱਥੇ ਗਿਆ ਵੀਰ? ਕਿੱਥੇ ਵੀਰ ਕਿੱਥੇ? ਅਗਲੇ ਪਾਸੇ ਰੱਖ ਕੇ ਨਾ ਤੇ ਮੱਥਾ ਟੇਕ ਲਓ।
ਲਈਏ ਇਹਨਾਂ ਦੇ ਬਾਹਰੋਂ
ਹਾਂਜੀ, ਦੇ ਦੇਣਾ। ਆਧਾਰ ਕਾਰਡ ਦੇ ਦਿਓ ਵੀਰ ਜੀ ਆਪਣਾ, ਇਹਨਾਂ ਦਾ ਆਧਾਰ ਕਾਰਡ।
ਦੱਸਣਾ। ਬਾਬਾ ਆਧਾਰ ਕਾਰਡ ਤਾਂ ਨਹੀਂ ਲਈ, ਫੋਟੋਆਂ ਹੋਣੀਆਂ ਆਧਾਰ ਕਾਰਡ ਦੀਆਂ ਵਿੱਚ, ਚੇਤਾ ਭੁੱਲ ਗਿਆ।
ਆਧਾਰ ਕਾਰਡ ਦੀ ਫੋਟੋਆਂ ਹੈਗੀਆਂ ਜੀ, ਫੋਟੋਆਂ ਹੀ ਦੇ ਦਿਓ।
ਫੋਟੋਆਂ ਚਾਹੀਦੀਆਂ।
ਬੇਟਾ ਆਧਾਰ ਕਾਰਡ।
ਇੱਕ ਮਿੰਟ, ਇੱਕ ਮਿੰਟ, ਹਿੱਲੋ ਨਾ, ਹਿੱਲੋ ਨਾ, ਹਿੱਲੋ ਨਾ ਵੀਰ।
ਤੁਸੀਂ ਸਿੱਧਾ ਮੂੰਹ ਕਰੋ ਵੀਰੇ ਅੱਗੇ।
ਇਹ ਇਹਨਾਂ ਨੂੰ ਆਖਣਾ ਆ, ਫੜੋ ਤੁਸੀਂ, ਆ ਫੜੋ।
ਪ੍ਰਭ ਪੂਰੀ ਲੋਜ ਹਮਾਰੀ, ਗੁਰ ਪੂਰੈ ਕਿਰਪਾ ਧਾਰੀ। ਜਿਹਨੇ ਗੱਲਾਂ ਕਰਨੀਆਂ ਉਧਰ ਹੋ ਕੇ ਬਹਿ ਜਾਓ। ਹੈਲੋ, ਉਹ ਗੱਲਾਂ ਜਿਹਨੇ ਕਰਨੀਆਂ ਉਧਰ ਚੱਲ ਜਾਓ ਪਿਛਾਂਹ। ਪੁੱਤ ਤੰਦਾ ਨਾਨਕ ਜੀ ਧਰਮ ਦ੍ਰਿੜੋ ਹਰਿ ਨਾਮ ਧਿਆਵੋ। ਆਰੰਭ ਕਾਜ ਰਚਾਇਆ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਹਰ ਦੂਜੜੀ ਲਾਭ ਸਤਿਗੁਰ ਪ੍ਰਥਮ ਲਾਇਆ ਬਲਰਾਮ ਜੀਓ। ਅਨਹਦ ਸ਼ਬਦ ਵਜਾਏ, ਜਨ ਨਾਨਕ ਦੂਜੀ ਲਾਵ ਚਲਾਈ। ਅਨਹਦ ਸ਼ਬਦ ਵਜਾਏ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਹਰ ਕੀਜੜੀ ਲਾਵ ਮਨ ਚਾਉ ਭਇਆ ਮੇਰਾ ਜੀਆ ਬਲਰਾਮ ਜੀਓ। ਸੰਤ ਅਨਾਹਦ ਜੀਓ। ਜਨ ਨਾਨਕ ਬੋਲੇ ਤੀਜੀ ਲਾਵੈ, ਹਰਿ ਉਪਜੈ ਮਨ ਬੈਰਾਗ ਜੀਓ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ।
ਵਾਹਿਗੁਰੂ ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਹਰਿ ਪਾਇਆ ਪ੍ਰਭ ਅਵਿਨਾਸੀ, ਜਨ ਨਾਨਕ ਬੋਲੇ ਚੌਥੀ ਲਾਵੈ, ਹਰਿ ਪਾਇਆ ਪ੍ਰਭ ਅਵਿਨਾਸੀ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਠਾਕੁਰ। ਬੋਲਣਾ ਜੀ ਵਾਹਿਗੁਰੂ ਵਾਹਿਗੁਰੂ। ਚਿੰਤਾ ਨਿਵਾਰਨ। ਵਾਹਿਗੁਰੂ ਜੀ।
ਬਹੁਤ ਸਾਰੇ ਸਿੰਘ ਚੜ੍ਹਦੀ ਕਲਾ ਦੇ ਜੇ ਗੁਰਸਿੱਖੀ ਧਾਰਨ ਕਰਨੀ, ਪਹਿਲਾ ਬਚਨ, ਪਹਿਲੀ ਗੱਲ ਇਹ ਕਿ ਸਾਡੇ ਧਰਮ ਦੇ ਵਿੱਚ ਜਨਮ ਸੰਸਕਾਰ ਭਾਣੇ ਵਿੱਚ ਹੁਕਮ ਵਿੱਚ ਰਹਿਣਾ ਚਾਹੀਦਾ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਅੰਮ੍ਰਿਤ ਵੇਲੇ ਕਿੰਨੇ ਸਾਨੂੰ ਕੁਰਬਾਨੀਆਂ ਦੇ ਕੇ।
ਆ ਇਧਰ ਆ ਜਾਓ। ਆ ਵਿਚੋਲਣ ਆ ਜੀ ਆ, ਜਿਹਨੇ ਜਿਹਨੇ ਨੰਬਰ ਲੈਣਾ ਨਾ ਇਹਨਾਂ ਦਾ ਲੈ ਲਓ। ਇਹ ਵਿਆਹ ਬੜੇ ਕਰਾਉਂਦੇ ਜੀ।
ਮੇਰੀ ਗੱਲ ਮੇਰੀ ਗੱਲ ਸੁਣ, ਮੈਨੂੰ ਨੰਬਰ ਲੱਭ ਦੇ ਦੋ।
ਇਹਨਾਂ ਨੇ ਸਭ ਤੋਂ ਪਹਿਲਾਂ ਕਹਿਣਾ, ਇਹਨਾਂ ਨੇ ਕਹਿਣਾ ਹੋਰ ਹੈਲੋ ਕੀ ਹਾਲ ਜੇ, ਹਨਾ, ਇਹੋ ਕਹਿਣਾ ਕੀ ਹਾਲ ਜੇ।
ਕੀ ਲੱਭ ਕੇ ਦੇਵਾਂ? ਰੁਕੋ, ਗੱਲ ਸੁਣੋ, ਕੀ
ਹਾਂਜੀ ਹਾਂਜੀ,
ਮੈਨੂੰ ਕੋਈ ਇਹ ਨਾ 15 ਕਿੱਲੇ ਪੈਲੀ ਹੋਵੇ ਜਾਂ 10 ਕਿੱਲੇ ਹੋਵੇ, ਮੁੰਡਾ ਲੱਭ ਤੇ ਦੇ ਜੱਟਾਂ ਨੂੰ।
ਉਹ ਖਲੋ ਜਾ ਇੱਕ ਮਿੰਟ।
ਹਾਂ, ਜਿਹਦਾ 15 ਕਿੱਲੇ ਪੈਲੀ ਜਾਂ 10 ਕਿੱਲੇ ਪੈਲੀ ਹੋਵੇ, ਉਹ ਮੁੰਡਾ ਸੰਪਰਕ ਕਰੇ।
ਆ ਅੰਮ੍ਰਿਤ ਛਕਿਆ ਹੋਵੇ, ਹਾਂ।
ਨਾਲ ਅੰਮ੍ਰਿਤ ਵੀ ਛਕਣਾ ਪਏਗਾ।
ਅੱਛਾ ਕੁੜੀ ਹੈਗੀ ਆ?
ਹਾਂ।
ਅੱਛਾ ਕੁੜੀ ਹੈਗੀ ਆ, ਪਹਿਲੀ ਵਾਰੀ ਆਈ ਸਾਨੂੰ।
ਪਰ ਡਿਮਾਂਡ ਵੀ ਬਹੁਤ ਵੱਡੀ।
ਡਿਮਾਂਡ 15 ਕਿੱਲੇ ਜ਼ਮੀਨ ਦੇ ਤੇ ਇੱਕ ਹੋਰ ਕੀ, ਅੰਮ੍ਰਿਤ ਛਕਿਆ ਹੋਵੇ, ਸਰਕਾਰੀ ਨੌਕਰੀ ਹੋਵੇ, ਉਹਦੇ ਕੋਲ 3-4 ਗੱਡੀਆਂ ਹੋਣ, ਉਹਦੇ ਕੋਲ ਕੀ ਨਾ 2-3 ਕੋਠੀਆਂ ਪਈਆਂ ਹੋਣ, ਹਨਾ, ਤੇ ਉਹ ਉਹਨਾਂ ਨਾਲ ਸੰਪਰਕ ਜ਼ਰੂਰ ਕਰਿਓ ਇਹਨਾਂ ਨਾਲ।
ਮੁੰਡੇ ਨੇ ਅੰਮ੍ਰਿਤ ਛਕਿਆ ਹੋਏ। ਹਾਂ, ਗੱਲ ਹੋਰ ਨਾਲ ਉਹਨਾਂ ਨੇ ਮਸਾਲੇ ਲਾਤੇ।
ਇਹ ਵਿਚੋਲਣ ਆ ਸਾਡੇ,
ਹਾਂ, ਹੁਣ ਤੁਹਾਨੂੰ ਪਤਾ ਲੱਗ ਗਿਆ ਕਿ ਇਹ ਵਿਚੋਲਣ ਮਾੜੀ ਮੋਟੀ ਨਹੀਂ ਹੈਗੀ।
ਇਹ ਬਣਾਈ ਹੈ ਵਿਚੋਲਣ ਪੱਕੀ ਸਾਡੀ।
ਪੱਕੀ ਵਿਚੋਲਣ। ਇਹ ਪਿੰਡ ਦੀ ਕੱਲ ਕੀ ਨੇ ਇੱਕੋ ਵਿਚੋਲਣ ਰੱਖੀ ਤੁਸੀਂ?
ਹਾਂ।
ਬੁਰਜ ਪਿੰਡ ਦੀ ਇੱਕੋ ਵਿਚੋਲਣ।
ਇਹ ਇੱਕ ਹੀ ਰੱਖੀ ਆ, ਇਹ ਇੱਕ ਹੀ ਰੱਖੀ ਆ ਬਾਬਾ ਜੀ ਅਸੀਂ ਖਾਲਸਾ ਇੱਕ ਹੀ ਰੱਖੀ ਪੱਕੀ।
ਚਲੋ ਮਜ਼ਾਕ ਕਰਦੇ ਆ।
ਹਾਂ, ਬਣਾਓ ਤੇ
ਇਹ ਫਰੀ ਲਾਤੇ।
ਅਸੀਂ ਤੇ ਤਾਂ ਮੰਨਾਂਗੇ ਜੇ ਕਿਤੇ ਸਾਡੀ ਕੋਈ ਇਹ ਮੁੰਡੇ ਦੇ
ਹਾਂ। ਉਹ ਆਂਦੇ
ਹਾਂ ਸਹੀ ਗੱਲ ਆ।
ਅੜਿਆ ਬੜਿਆ ਕੰਮ ਕੱਢਣਗੇ ਤੇ।
ਤੁਸੀਂ ਸਾਨੂੰ ਫੋਨ ਨਾ ਕਰਿਓ ਪਲੀਜ਼, ਸਾਨੂੰ ਇਸ ਵਾਸਤੇ ਫੋਨ ਨਾ ਕਰਿਓ। ਤੁਹਾਨੂੰ ਨੰਬਰ ਅਸੀਂ ਇਹਨਾਂ ਦਾ ਮੈਂਸ਼ਨ ਕਰ ਦਿੰਦੇ ਹਾਂ। ਕਰ ਦਈਏ ਮੈਂਸ਼ਨ?
ਬਹੁਤ ਫੋਨ ਆਉਣੇ ਆ।
ਕਰ ਦੇ।
ਮੇਲਾ ਕਰ ਦਈਏ, ਕਰ ਦਈਏ।
ਇੱਕ ਇੱਕ ਸੁਣੇ ਦੇ 10 ਫੋਨ ਵਿੱਚ ਹੋਲਡ ਹੋ ਜਾਣੇ।
ਜਦੋਂ ਇਹਨਾਂ ਦੀ ਵੀਡੀਓ ਚੱਲਣੀ ਹੈ ਨਾ, ਜਦੋਂ ਇਹ ਚੀਜ਼ ਦੀ, ਉਦੋਂ ਕੀ ਨਾਂ ਦਾ ਇਹਨਾਂ ਦਾ ਨੰਬਰ ਚੱਲੇਗਾ, ਉਹ ਨੰਬਰ ਦੇ ਉੱਤੇ ਤੁਸੀਂ ਸੰਪਰਕ
ਹਾਂ, ਉਦੋਂ ਇਹਦੀ ਸਾਰੀ
ਨਹੀਂ ਦੇਣਾ ਮੈਂ
ਕਰਨਾ ਤੁਸੀਂ।
ਵੀਡੀਓ ਬਾਬੇ ਵਾਲੀ।
ਨੰਬਰ।
ਨਹੀਂ ਦੇ ਦੇਣਾ, ਦੇ ਦੇਣਾ ਨੰਬਰ, ਦੇ ਦਈਏ ਨੰਬਰ, ਦੇ ਦਈਏ। ਭੱਜ ਗਏ ਜੀ।
ਮੇਰੇ ਨਾਲ 50-60 ਜਾਣੇ ਆ। ਹੈਂ, ਉਹ ਸਰਜੂ ਆ। ਭਾਊ ਕਰਦਾ ਕੀ ਹੈ?
ਪੇਂਟ ਦੇ ਕੰਮ।
ਹਾਂਜੀ, ਪੇਂਟ ਦਾ ਕੰਮ ਕਰਦੇ ਹੋ।
ਪੇਂਟ ਦੇ ਕੰਮ।
ਕੁੜੀ ਆ ਜਾਂਦੀ ਫਿਰ ਆਪਾਂ ਚੱਲੀਏ ਲੈ ਕੇ, ਉਹ ਲਹਿੰਗਾ ਪਾਉਂਦੇ ਵੀ। ਹੈਂ, ਉਹਨਾਂ ਨੂੰ ਕਹੋਗੇ ਲਹਿੰਗਾ ਤੁਸੀਂ ਭੇਜਿਆ ਸੀ?
ਹਾਂਜੀ।
ਹੈਂ, ਚਲੋ ਪਾ ਲੈਣ ਦਿਓ ਫਿਰ ਜੇ ਉਹਨਾਂ ਦਾ ਹੈਗਾ ਤੇ।
ਫਿਰ ਇੱਕ ਸਾਈਡ ਤੇ ਖਲੋ ਜਾਓ, ਰਾਹ ਕਿਉਂ ਬੰਦ ਕੀਤਾ?
ਆਓ।
ਇਹਨੂੰ ਚਾਹੀਦਾ ਝੱਗਾ ਵੀ ਲਾ ਦੇਣਾ।
ਉਹ ਤਾਲ ਲਾਓ, ਤੈਨੂੰ ਦਿਲ ਵੀ ਦਿਆਂਗੇ, ਉਹ ਤਾਲ ਲਾਓ।
ਨੱਚਣਾ ਤਾਂ ਪਹਿਲਾਂ ਹੋਕਾ ਦਿਆਂਗੇ, ਸਭਨਾਂ ਨੂੰ ਇੱਕ ਮੌਕਾ ਦਿਆਂਗੇ।
ਮਾਈਕ ਦੇ, ਮਾਈਕ, ਮਾਈਕ।
ਇੱਕ ਦਿਨ ਦਾ ਸਾਥ ਦਿਆਂਗੇ, ਤੇ ਕੀ ਰਵਾ ਤੈਨੂੰ ਦਿਲ ਵੀ ਦਿਆਂਗੇ। ਨੱਚ ਲੈ ਤੂੰ ਨੱਚ ਲੈ, ਤੈਨੂੰ ਨੱਚਿਆਂ ਫਰਕ ਨਹੀਂ ਪੈਣਾ, ਤੂੰ ਨੱਚ ਕੇ ਮਨਾ ਲੈ ਯਾਰ ਨੂੰ। ਤੈਨੂੰ ਨੱਚਿਆ ਫਰਕ ਨਹੀਂ ਪੈਣਾ।
ਮਾਮਾ ਸੰਜੇ ਦੱਤ ਬਣਿਆ ਪੂਰਾ।
ਸਹੀ ਗੱਲ ਬਾਬਿਆਂ ਦੀ।
ਹੈਂ?
ਸਹੀ ਆ ਬਾਬਾ ਜੀ।
ਹੈਂ, ਕੀ ਨਾਂ ਤੇਰਾ?
ਅੰਮ੍ਰਿਤ।
ਅੰਮ੍ਰਿਤਪਾਲ, ਥੋੜਾ ਹੋਰ ਵੱਡੇ ਕਰ ਲਾ, ਜੂੜਾ ਕਰੀਏ, ਪੱਗ ਬੰਨਿਆ ਕਰ, ਠੀਕ ਹੈ? ਚੱਲ ਚੜ ਜਾ। ਕੁੜੀ ਦੇ ਆਂਦੇ ਸ਼ੌਂਕ ਹੁੰਦੇ ਆ, ਚਾਹੇ ਛੋਟਾ ਜਿਹਾ ਵਿਆਹ ਹੋਵੇ ਚਾਹੇ ਵੱਡਾ ਵਿਆਹ ਹੋਵੇ, ਤੇ ਆਂਦੇ ਹੁੰਦੇ ਆ ਲਹਿੰਦਾ ਪਾਉਣਾ ਵਾ। ਲਹਿੰਦਾ ਮੂੰਹ ਦੇ ਵਿੱਚ ਚੜ ਗਿਆ ਵਾ, ਲਹਿੰਗਾ ਪਾਉਣਾ ਵਾ, ਤੇ ਲਹਿੰਗਾ ਪਾਉਣ ਗਈ ਆ। ਤੇ ਹੁਣ ਵੇਖੋ ਜੋੜੀ ਵੀਰ ਇਕੱਲਾ ਹੀ ਆਇਆ ਗਾੜੀ, ਤੇ ਪ੍ਰਸ਼ਾਦਾ ਪਾਣੀ ਜਿੰਨਾ ਕੁ ਜੋਗੇ ਹੈਗੇ ਹਾਂ, ਮਤਲਬ ਕਿ ਜਿੰਨੇ ਕੁ ਜੋਗੇ ਇਨ ਦਾ ਸੈਂਸ ਕਿ ਤੁਹਾਡੇ ਕਰਕੇ ਤੇ ਬਹੁਤ ਜੋਗੇ ਆ, ਪਰ ਜਿੰਨਾ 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 ਇੰਨੀ ਛੇਤੀ ਜਿਹੜਾ ਪ੍ਰੋਗਰਾਮ ਕੀਤਾ ਵਾ, ਪ੍ਰੋਗਰਾਮ ਦੇ ਵਿੱਚ ਜੋ ਕੁਝ ਵੀ ਹੈ ਉਹ ਪ੍ਰਵਾਨ ਕਰਿਓ ਸਾਰੇ ਜਣੇ। ਆ ਜਾਓ ਜੀ, ਲੰਘ ਜਾਓ ਗਾੜੀ, ਲੰਘ ਜਾਓ ਗਾੜੀ ਹੋ ਜਾਓ ਇੱਥੋਂ, ਕੋਈ ਇੱਧਰ ਨੂੰ ਸਾਈਡ ਤੇ ਨਾ ਹੋ ਜਾਓ ਕੋਈ।
ਭੈਣੇ, ਸ਼ਾਮ ਨੂੰ 7:30, 8 ਵਜੇ ਫੋਨ ਕਰਿਓ। ਆ ਜਾਓ ਬਜ਼ੁਰਗੋ, ਬੈਠੋ।
ਰਾਤ ਦਾ ਬਾਡੀ ਬਾਹਰੋਂ ਵੇਖਦੀ, ਪਤਾ ਤਾਂ ਫਿਰ ਲੱਗਣਾ ਜਦੋਂ ਕੰਮ ਨਾ ਹੋਇਆ ਤਾਂ।
ਕੰਮ ਨਹੀਂ ਕਰ ਪਾਉਂਦੇ?
ਹੁੰਦਾ ਨਹੀਂ ਕੰਮ। ਪੱਠੇ ਜ਼ਿਮੀਂਦਾਰਾਂ ਦੇ ਪੱਠੇ ਪੁੱਠੇ ਮਾੜੇ ਮੋਟੇ ਪਾ ਲੈਂਦਾ।
ਕੀ ਗੱਲ ਹੋਈ ਆ?
ਇੱਕ ਤਾਂ ਅੰਦਰੋਂ ਫੰਕਸ਼ਨ ਦਾ ਧੜਕਣ ਪਤਾ ਨਹੀਂ ਕਦੋਂ ਮਿੰਟ 'ਚ ਵੱਜ ਜਾਣੀ।
ਅੱਛਾ।
ਤੇ ਫਿਰ ਮੈਂ ਨੀਵੇਂ ਲਾ ਇਦਾਂ ਹੁੰਦੀ ਆ।
ਇਸ ਤਰ੍ਹਾਂ ਹੁੰਦੀ?
ਮੇਰੇ ਹਰਨੀਆਂ ਵਿੱਚ।
ਹਰਨੀਆਂ ਨਾਲ। ਹਾਂਜੀ। ਉਹ ਕੰਮ ਨਹੀਂ ਹੁੰਦਾ ਹੁਣ? ਬੱਚਾ ਛੋਟਾ ਵਾ?
ਬੱਚਾ ਛੋਟਾ ਹੀ।
ਤੇ ਗੁੜੀਆ ਦਾ ਵਿਆਹ ਕਦੋਂ ਆ?
ਇਹ ਯਾਰ ਮਾਰਚ ਦੀ 6, ਅਗਲੀ 6-7 ਆਉਣੀ ਫੰਕਸ਼ਨ।
ਵੇਖੋ ਜੀ, ਮਾਰਚ ਦੀ 6-7 ਤਰੀਕ ਨੂੰ ਸਭਰਾਵਾਂ ਵਿਆਹ ਜੇ। ਜੇ ਕੋਈ ਸੇਵਾ ਕਰਨਾ ਚਾਹੁੰਦਾ ਵਾ ਤੇ ਸਾਡੇ ਨਾਲ ਸੰਪਰਕ ਜ਼ਰੂਰ ਕਰਿਓ। ਮੈਂ ਇਸ ਵੀਡੀਓ ਦੇ ਵਿੱਚ ਹੀ ਸਾਰਾ ਕੁਝ ਤੁਹਾਨੂੰ ਬਿਆਨ ਕਰਦਾ, ਵੱਖਰੀ ਵੀਡੀਓ ਮੈਂ ਕੋਈ ਨਹੀਂ ਪਾਉਣੀ ਇਹਨਾਂ ਦੀ, ਕਿਉਂਕਿ ਸਭਰਾਵਾਂ ਸਾਡੇ ਤੋਂ ਦੂਰ ਬੜਾ ਵਾ ਤੇ ਹੁਣ ਸਾਡੇ ਕੋਲ ਇੱਥੇ ਜਾਇਆ ਨਹੀਂ ਜਾਣਾ। ਵੀਰ ਕਿਸੇ ਜੱਟ ਦੇ ਨਾਲ ਇੱਕ ਦਿਹਾੜੀਦਾਰ ਕੰਮ ਕਰਦੇ ਆ, ਜਿਸ ਤਰ੍ਹਾਂ ਫਸਲਬਾੜੀ ਦਾ, ਤੇ ਜਿਹਨੂੰ ਆਪਾਂ ਸੀਰੀ ਕਹਿੰਦੇ ਆ। ਤੇ ਵੀਰ ਹੋਣੀ ਆਂਹਦੇ ਆ ਕਿ ਜਿਸ ਤਰ੍ਹਾਂ ਤੁਸੀਂ ਐਕਸ਼ਨ ਵੇਖਿਆ ਵੀਰ ਦਾ ਕਿ ਬੜੇ ਇਹਦਾ ਸਾਹ ਬਹੁਤ ਚੜ੍ਹ ਜਾਂਦਾ ਵਾ, ਹਰਨੀਆਂ ਦਾ ਆਪਰੇਸ਼ਨ ਹੋਣਾ ਵਾ, ਪਰ ਪੈਸੇ ਕਰਕੇ ਨਹੀਂ ਕਰਾ ਰਹੇ। ਤੇ ਧੀ ਦਾ ਵਿਆਹ ਵਾ ਵੀਰ ਹੋਣਾਂ ਦੀ, ਅੰਕਲ ਹੋਣਾਂ ਦੀ ਧੀ ਦਾ ਵਿਆਹ ਵਾ 6-7 ਨੂੰ, 6-7 ਨੂੰ, 6 ਦਾ ਸ਼ਗਨ ਤੇ 7 ਦਾ ਵਿਆਹ ਵਾ। ਜੇ ਕੋਈ ਵੀਰ ਇਹਨਾਂ ਦੀ ਸੇਵਾ ਕਰਨ ਦੇ ਲਈ ਅੱਗੇ ਆਉਣਾ ਚਾਹੁੰਦਾ ਵਾ ਤੇ ਇਸੇ ਵੀਡੀਓ ਦੇ ਰਾਹੀਂ ਹੀ ਸਾਡੇ ਨਾਲ ਸੰਪਰਕ ਜ਼ਰੂਰ ਕਰ ਲਿਓ, ਕਿਉਂਕਿ ਅਸੀਂ ਇਹਨਾਂ ਦੀ ਕੋਈ ਵੱਖਰੀ ਵੀਡੀਓ ਨਹੀਂ ਅਸੀਂ ਪਾਉਣੀ। ਤੇ ਜੇ ਕੋਈ ਇਸ ਵੀਡੀਓ ਦੀ ਇੱਥੋਂ ਤੱਕ ਪਹੁੰਚਿਆ ਵਾ ਤੇ ਸਾਡੇ ਨਾਲ ਸੰਪਰਕ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਅਸੀਂ ਬੋਲ ਦਿੱਤਾ ਹੁਣ, ਹੁਣ ਅਗਲੇ ਪਾਸੇ ਸੰਗਤ ਤੇ ਆ।
ਆਪਾਂ ਪਿੱਛੇ ਲੱਗ ਲੱਗ ਜਾਣੇ।
70, 70, 75।
ਇੰਨੇ ਹੋ ਗਏ?
ਆ ਫੜੋ।
ਗੋਪੀ, ਗੋਪੀ।
ਨਹੀਂ ਮੋੜਦੇ ਆ।
ਪੂਰਾ ਕਰੋ ਨਾ ਟੇਬਲ,
ਆ ਜਾ ਬਾਈ,
ਟੇਬਲ
ਤੁਸੀਂ ਉਰੇ ਕਰ ਲਾ।
ਤੁਸੀਂ ਉੱਥੇ ਇੱਥੇ ਹੋ ਜਾਣਾ ਮੇਰੇ ਨਾਲ।
ਲਓ ਜੀ, ਪਕੌੜੇ ਪਕੌੜੇ ਛੱਡ ਕੇ ਤੇ ਘਰ ਦੀ ਰੋਟੀ ਖਾਣੀ ਪਸੰਦ ਅਸੀਂ ਤਾਂ ਕਰਦੇ ਹਾਂ, ਕਿਉਂਕਿ ਰੋਜ਼ਾਨਾ ਰੋਜ਼ਾਨਾ ਜਿਹੜੇ ਵਿਆਹ ਵਾ ਨਾ, ਉਹ ਸਾਨੂੰ ਮਾਫਕ ਨਹੀਂ ਹੈਗੇ। ਉਹ ਸਾਨੂੰ ਨਹੀਂ ਮਾਫਕ, ਉਹ ਕਿਸੇ ਨੂੰ ਵੀ ਮਾਫਕ ਨਹੀਂ ਹੈਗੇ।
ਪਰ ਸਾਰੇ ਰੋਜ਼ ਨਹੀਂ ਵੇਖਦੇ, ਆਪਾਂ ਰੋਜ਼ ਵੇਖਦੇ ਆ ਨਾ।
ਮੈਨੂੰ ਇੱਥੇ ਪਾ ਦੇਣੀ।
ਚਮਚ ਮੈਨੂੰ ਕੋਈ ਫੜ ਲਿਆ।
ਜਾ ਚਮਚ ਫੜ ਕੇ ਲਿਆ ਓਏ, ਚਮਚ ਫੜ ਕੇ ਲਿਆ। ਸਾਰਿਆਂ ਨੂੰ ਔੜ ਜਿਹਾ ਜ਼ਰੂਰ ਲੱਗਣ ਦਿਆ ਹੋਊਗਾ ਕਿ ਆਪਣੀ ਘਰ ਦੀ ਰੋਟੀ, ਘਰ ਦੀ ਸਬਜ਼ੀ ਖੋਲ ਕੇ ਬਹਿ ਗਏ ਆ, ਪਰ ਹਲਵਾਈਆਂ ਨੂੰ ਪੁੱਛਿਓ, ਉਹ ਕਦੀ ਵੀ ਰੋਟੀ ਆਪਣੀ ਬਣਾਈ ਨਹੀਂ ਖਾਂਦੇ, ਉਹ ਘਰ ਵਾਲੀ ਰੋਟੀ ਹੀ ਲੈ ਕੇ ਆਉਂਦੇ ਆ। ਉਹ ਕੰਮ ਸਾਡਾ ਵਾ। ਆ ਜਾਓ, ਇੱਕ ਮਿੰਟ ਤੁਸੀਂ ਵੀ ਆ ਜਾਓ, ਸੇਵਾ ਪ੍ਰਮਾਣ ਕਰ ਲਿਓ, ਠੀਕ ਹੈ ਨਾ? ਤੁਹਾਡਾ ਧੰਨਵਾਦ ਜੀ, ਤੁਹਾਡਾ ਧੰਨਵਾਦ। ਚੰਗਾ ਜੀ, ਚੰਗਾ ਜੀ। ਮਹਾਰਾਜ ਤੁਹਾਨੂੰ ਨਾ ਚੜ੍ਹਦੀ ਕਲਾ ਬਖਸ਼ੇ, ਰਿਸ਼ਤੇ ਤੁਸੀਂ ਕਰਾਉਂਦੇ ਰਹੋ।
ਹਾਂ, ਸੂਟ ਵੇਖ ਨਾ।
ਜੋ ਬੈਲੈਂਸ ਸੀ ਉਹ ਬੈਲੈਂਸ ਦੇ ਕੇ ਤੇ ਅਸੀਂ ਇੱਥੋਂ ਚੱਲੇ ਆ, ਤੇ ਇਹ ਆਪਣੀ ਕਾਰਵਾਈ ਆਪਣੀ ਪਾਈ ਰੱਖਣੀ ਆਪਣਾ। ਆਓ, ਰੁਖਸਤ ਹੋ ਰਹੀ ਆ ਡੋਲੀ, ਡੋਲੀ ਕਹਿੰਦੇ ਆ ਨਾ। ਆਓ ਚੱਲੀਏ, ਆਓ ਚੱਲੀਏ ਆਪਾਂ ਬਾਹਰ।
ਚਲੋ ਚਲੋ।
ਗੱਲ ਕਰਨੀ ਕਰ
ਚੰਗਾ ਜੀ, ਹਾਂਜੀ, ਦੱਸੋ ਦੱਸੋ।
ਵੀਰੇ ਆਇਆ ਮੜਾ ਜਾ, ਫੇਰ ਗੱਲਾਂ ਕਰ ਉਹਨਾਂ ਕਰ ਲੈਂਦੇ।
ਕੀ ਕਹਿਣਾ?
ਹਾਂਜੀ ਹਾਂਜੀ, ਫੋਟੋ ਕਰਨੀ ਹੈ? ਆ ਜਾਓ, ਆ ਜਾਓ, ਆ ਜਾਓ, ਆ ਜਾਓ। ਇਹ ਸਾਡੀ ਭੈਣ ਵਾਂਗੇ। ਆਓ ਤੁਸੀਂ ਨਾਲ, ਤੁਹਾਡੇ ਕਰਕੇ ਤਾਂ
ਇਹਨਾਂ ਦੁੱਧ ਬਾਬਾ ਜੀ ਪਿਆਉਣਾ, ਦੁੱਧ ਪਿਆ ਲੈਂਦੇ ਇੱਥੇ।
ਆਪਾਂ ਮਿਲ ਕੇ ਚੱਲ ਜਾਣਾ, ਤੁਸੀਂ ਕਰਦੇ ਰਹੋ, ਠੀਕ ਹੈ ਨਾ?
ਅੱਛਾ ਠੀਕ।
ਸਾਨੂੰ ਕਰ ਲੈਂਦੇ। ਦੁੱਧ ਛੱਡ ਕੇ ਭਾਵੇਂ ਘਿਓ ਪਿਆ ਦਿਓ, ਠੀਕ ਹੈ ਨਾ? ਖਲੋ ਨਾਲ ਇੱਕ ਮਿੰਟ, ਮੈਂ ਤਾਂ ਇੱਕ ਮਿੰਟ। ਆ ਜਾਓ ਲਵ, ਆ ਜਾਓ।
ਵੀਰੇ ਥੋੜਾ ਇੱਧਰ ਨੂੰ ਹੋ ਜਾਓ ਜੀ, ਥੋੜਾ ਤੁਸੀਂ ਬੈਕ ਹੋ ਜਾਓ ਇੱਧਰ, ਇੱਧਰ ਵੀਰੇ, ਇਹਨੂੰ ਘੁੰਮ ਜਾਓ।
ਹੇਮ ਪਾਪਾ
ਆ ਇੱਧਰ, ਠੀਕ,
ਨਹੀਂ ਨਹੀਂ, ਉਹਨਾਂ ਦੀ ਫੋਟੋ।
ਉਹ ਲਾਈਟ ਪੈਂਦੀ ਹੈ ਨਾ, ਇੱਧਰ ਹੋ ਜਾਓ।
ਇੱਧਰ ਆਓ, ਉਧਰ ਵੇਖ ਲਓ।
ਇੱਥੋਂ ਦਿਓ ਜੀ ਸਾਨੂੰ ਇਜਾਜ਼ਤ, ਅਗਲੇ ਵਿਆਹ ਦੇ ਵਿੱਚ ਅਗਲੀ ਵੀਡੀਓ ਵਿੱਚ ਤੁਹਾਨੂੰ ਮਿਲਾਂਗੇ। ਵੀਰ ਹੋਣਾਂ ਨੂੰ, ਸਾਰੇ ਭੈਣ ਹੋਣਾਂ ਨੂੰ, ਸਾਰੇ ਜਾਣੇ ਦੁਆਵਾਂ ਦਿਓ ਤੇ ਇਹਨਾਂ ਦੀ ਜੋੜੀ ਸਦਾ ਸਲਾਮਤ ਰਹੇ। ਠੀਕ ਹੈ ਜੀ। ਨਾਮ ਕੀ ਹੈ ਤੁਹਾਡਾ?
ਹੁਸਨਪ੍ਰੀਤ।
ਹੁਸਨਪ੍ਰੀਤ, ਨਾਮ ਬੜਾ ਸੋਹਣਾ ਯਾਰ ਹੁਸਨਪ੍ਰੀਤ ਹੈ। ਚੰਗਾ ਜੀ, ਤੁਹਾਨੂੰ ਬਹੁਤ ਬਹੁਤ ਵਧਾਈ ਹੋਵੇ।
ਠੀਕ ਹੈ।
ਹੈਂ, ਚੜ੍ਹਦੀ ਕਲਾ ਦੇ ਵਿੱਚ ਰਹਿਣਾ, ਧੀ ਧਿਆਣੀ ਦਾ ਗੁਣ ਔਗੁਣ ਨਹੀਂ ਵੇਖਣਾ। ਜੇ ਥੋੜਾ ਬਹੁਤਾ ਗਲਤੀਆਂ ਕਰ ਵੀ ਜਾਏ ਨਾ, ਉਹਨੂੰ ਆਪਣੀ ਜਾਣ ਕੇ ਨਾ ਮਾਫ ਕਰ ਦੇਣਾ।
ਠੀਕ ਹੈ ਜੀ।
ਤੇ ਤੁਸੀਂ ਵੀ ਆਪਣੇ ਹਸਬੰਡ ਦਾ ਜਿਹੜਾ ਨਾ ਆਖਾ ਪੂਰਾ ਮੰਨਣਾ, ਠੀਕ ਹੈ ਨਾ? ਸਾਨੂੰ ਸ਼ਿਕਾਇਤ ਨਹੀਂ ਤੇਰੀ ਆਉਣੀ ਚਾਹੀਦੀ, ਠੀਕ ਹੈ ਪੁੱਤ? ਹਾਂ, ਚੜ੍ਹਦੀ ਕਲਾ, ਮਹਾਰਾਜ ਤੈਨੂੰ ਤੰਦਰੁਸਤੀ ਤੇ ਉੱਚਾ ਜੀਵਨ ਦੇਵੇ। ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਧੰਨਵਾਦ, ਜਿਹੜੇ ਜਿਹੜੇ ਇੱਥੇ ਸ਼ਿਰਕਤ ਹੋਏ, ਜਿਹੜੇ ਜਿਹੜੇ ਮੇਰੇ ਸਾਹਮਣੇ ਨਜ਼ਰਾਂ ਦੇ ਵਿੱਚੋਂ ਲੰਘੇ ਆ, ਉਹਨਾਂ ਸਾਰਿਆਂ ਦਾ ਧੰਨਵਾਦ। ਤੇ ਖਾਸ ਕਰ ਧੰਨਵਾਦ ਇਸ ਭੈਣ ਦਾ, ਇਸ ਭੈਣ ਦਾ ਹੈ, ਕਿਉਂਕਿ ਇੰਨੇ ਰੰਗ ਬੰਨੇ ਸਾਰੇ। ਇਹ ਨਾ ਹੁੰਦੀ ਆ ਜੋੜੀ ਮਿਲਣੀ ਨਹੀਂ ਸੀ ਆਪਸ ਦੇ ਵਿੱਚ। ਇਹ ਹੈਗੀ ਆ ਵਿਚੋਲੀ ਸਾਡੀ। ਚਲੋ ਚੰਗਾ ਜੀ, ਚੰਗਾ ਜੀ, ਚੰਗਾ ਭੈਣ ਜੀ, ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।